ਸਤਿ ਸ਼੍ਰੀ ਅਕਾਲ, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Punjab Haryana live ਤੇ ਲਗਾਤਾਰ ਤਸਵੀਰਾਂ ਨੇ ਜਿਹੜੀਆਂ ਉਹ ਲੰਬੀ ਬਲੋਕ ਦੀਆਂ ਨੇ, ਜਿੱਥੇ ਕਿ ਅੱਜ ਸਰਪੰਚੀ ਅਤੇ ਪੰਚੀ ਮੈਂਬਰਾਂ ਦੇ ਜਿਹੜੇ ਫਾਰਮ ਹੈ ਉਹ ਭਰੀਜੇ ਜਾ ਰਹੇ ਨੇ। ਤਾਂ ਉੱਥੇ ਹੀ ਜਿਹੜੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਲੋਕ ਨੇ ਉਹ ਆਏ ਹੋਏ ਨੇ। ਤਾਂ ਵੱਡੀ ਜਿਹੜੀਆਂ ਲਾਈਨਾਂ ਨੇ 11 ਵਜੇ ਤੋਂ ਲੈ ਕੇ ਜਿਹੜਾ 3 ਵਜੇ ਦਾ ਟਾਈਮ ਹੈ ਫਾਰਮ ਭਰਨ ਦਾ, ਤਾਂ ਉਹ ਲਗਾਤਾਰ ਜਿਹੜਾ ਸਿਲਸਿਲਾ ਜਾਰੀ ਹੈ। ਤਾਂ ਵੱਡੀ ਤਾਦਾਦ ਦੇ ਵਿੱਚ ਜਿਹੜੀਆਂ ਮਾਤਾਵਾਂ ਭੈਣਾਂ ਵੀ ਇੱਥੇ ਪਹੁੰਚੀਆਂ ਹੋਈਆਂ ਨੇ। ਤਾਂ ਆਓ ਪਿੰਡਾਂ ਦੇ ਲੋਕਾਂ ਨਾਲ ਗੱਲ ਕਰਦੇ ਹਾਂ। ਬਾਈ ਜੀ, ਕਿਹੜਾ ਪਿੰਡ ਹੈ?
ਸਿੰਘ ਵਾਲਾ ਬਾਈ ਜੀ।
ਕਿਸ ਚੀਜ਼ ਦਾ ਫਾਰਮ ਭਰਨਾ ਹੈ?
ਪੰਚ ਦਾ ਜੀ। ਹਾਂਜੀ।
ਤਾਂ ਕੀ ਲੱਗਦਾ ਹੈ, ਮਾਹੌਲ ਕੀ ਰਹੇਗਾ?
ਮਾਹੌਲ ਤਾਂ ਵੇਖੋ ਜੀ, ਹੁਣ ਇੱਥੇ ਤਾਂ ਬਾਹਰ ਸਮਾਨ ਪਈ ਜਾਂਦਾ, ਕੋਈ ਪਤਾ ਨੀ ਲੱਗਦਾ, ਪਰ ਹੌਲੀ ਹੋਈ ਸੈਟਿੰਗ ਇਹਦੀ।
ਤੁਹਾਡੇ ਸਾਹਮਣੇ ਕਿੰਨੇ ਕੈਂਡੀਡੇਟ ਖੜੇ ਹੋਏ ਨੇ?
ਬਹੁਤ, ਸਾਡੇ ਸਾਹਮਣੇ ਤਾਂ ਦੋ ਹੀ ਹੈ ਜੀ, ਇੱਕ ਦੋ ਹੀ ਹੈ।
ਤਾਂ ਫਿਰ ਕੀ ਲੱਗਦਾ ਮੁਕਾਬਲਾ ਜਿਹੜਾ ਭਾਈਚਾਰਕ ਸਾਂਝ ਰਹਿਣ ਵਾਲੀ?
ਰਹਿਣ ਵਾਲੀ ਹੈ ਪੂਰੀ ਪੂਰੀ, ਨਹੀਂ ਹੈ ਜੀ ਨਿੱਕਲ ਕੋਈ।
ਤਾਂ ਕੀ ਨਾਮ ਹੈ ਬਾਬਾ ਜੀ?
ਗੁਰਜੰਟ ਸਿੰਘ ਜੀ।
ਕਿਹੜੇ ਪਿੰਡੋਂ ਆਏ ਹੋ?
ਕੰਦੂ ਖੜੇ ਤੋਂ ਜੀ।
ਕਿਸ ਚੀਜ਼ ਦਾ ਫਾਰਮ ਭਰਨਾ ਹੈ?
ਮੈਂਬਰ ਦਾ ਜੀ।
ਤਾਂ ਭਾਈਚਾਰਕ ਸਾਂਝ ਕਿੰਨੀ ਕੁ ਰੱਖੋਗੇ ਇਸ ਵਾਰ?
ਭਾਈਚਾਰਕ ਸਾਂਝ ਹੈ ਜੀ, ਬਹੁਤ ਵਧੀਆ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਇਲੈਕਸ਼ਨ ਆ, ਜਿੱਤ ਹਾਰ ਹੁੰਦੀ ਰਹਿੰਦੀ ਹੈ, ਪਰ ਜਿੱਤ ਹਾਰ ਦੇ ਵਿੱਚ ਇਹ ਆ ਵੀ ਇੱਕ ਜਿੱਤੂਗਾ, ਇੱਕ ਹਾਰੂਗਾ। ਕੋਈ ਵੀ ਭਾਈਚਾਰਕ ਸਾਂਝ ਨਹੀਂ ਖਤਮ ਕਰਨੀ ਚਾਹੀਦੀ। 5 ਸਾਲਾਂ ਬਾਅਦ ਫਿਰ ਵੋਟਾਂ ਆ ਜਾਣਗੀਆਂ।
5 ਸਾਲਾਂ ਬਾਅਦ ਫਿਰ ਵੋਟਾਂ ਆ ਜਾਣਗੀਆਂ। ਤਾਂ ਲਗਾਤਾਰ ਜਿਹੜੇ ਲੋਕ ਨੇ। ਬਾਈ, ਕੀ ਨਾਮ ਹੈ?
ਮੇਰਾ ਨਾਮ ਗੁਰਮੀਤ ਸਿੰਘ ਹੈ ਬਾਈ।
ਕਿਸ ਚੀਜ਼ ਦਾ ਫਾਰਮ ਭਰਨਾ ਹੈ?
ਮੈਂ ਬਾਈ ਸਰਪੰਚੀ ਦਾ।
ਤੇ ਕੀ ਲੱਗਦਾ ਭਾਈਚਾਰਕ ਸਾਂਝ ਕਿੰਨੀ ਕੁ ਰਹਿਣ ਵਾਲੀ?
ਬਾਈ, ਸਾਡੇ ਬਹੁਤ ਜ਼ਿਆਦੇ ਹੈ, ਸਾਡੇ ਤਾਂ ਪੂਰਾ ਹੀ ਵਧੀਆ ਭਾਈਚਾਰਕ, ਅਸੀਂ ਭਾਈਚਾਰੇ ਤੌਰ ਤੇ ਲੜਨਾ ਸੀ। ਹਾਂ, ਸਾਡੇ ਕੋਈ ਇਹ ਲੜਾਈ ਮਸਲਾ ਹੈ ਹੀ ਨਹੀਂ ਜਮਾਂ। ਵਧੀਆ ਸਾਰੇ ਬੰਦੇ ਵਧੀਆ ਰਲ ਮਿਲ ਕੇ ਚੱਲਦੇ ਆ, ਸਾਰੇ ਸਾਡੇ ਪਿੰਡ ਦੇ ਹੀ ਹੈ ਬਾਈ।
ਸਾਰੇ ਸਾਡੇ ਪਿੰਡ ਦੇ ਹੀ ਹੈ। ਤਾਂ ਲੋਕਾਂ ਨਾਲ, ਕੀ ਨਾਮ ਹੈ ਜੀ? ਕਿਹੜਾ ਪਿੰਡ ਹੈ?
ਪਿੰਡ ਮਾਣਾ ਵਾਲਾ ਜੀ।
ਕੀ ਲੱਗਦਾ ਭਾਈਚਾਰਕ ਸਾਂਝ ਜਿਹੜੀ ਕਿੰਨੀ ਕੁ ਰਹਿਣ ਵਾਲੀ ਹੈ?
ਭਾਈਚਾਰਾ ਸਾਂਝ ਦਾ ਵਧੀਆ ਰਹੇ ਸਾਂਝ ਭਾਈਚਾਰਕ ਵਧੀਆ ਹੈ, ਪਰ ਇੱਕ ਜ਼ਰੂਰ ਆ, ਪ੍ਰਸ਼ਾਸਨ ਨੇ ਜਿਹੜਾ 11 ਤੋਂ 3 ਦਾ ਟਾਈਮ ਕੀਤਾ ਹੈ, ਬਹੁਤ ਗਲਤ ਕੀਤਾ ਹੈ ਵੀ ਸੁਬਾਹ 8 ਵਜੇ ਤੋਂ ਚਾਲੂ ਕਰਨਾ ਸੀਗਾ ਕਿ ਬਹੁਤ ਹੀ ਜ਼ਿਆਦਾ ਜਿਹੜੀ ਲੇਡੀਜ਼ ਪੰਚ ਲੇਡੀਜ਼ ਕਿ ਜ਼ਿਆਦਾ ਸੀਗਾ, ਬਹੁਤ ਵੱਡੀ ਤਕਲੀਫ ਆ ਜਿਹੜੀ ਲੇਟ ਟਾਈਮ ਕੀਤਾ। ਇਸ ਕਰਕੇ ਤਾਂ ਅਸੀਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਦੇ ਹਾਂ ਵੀ ਜਿਹੜਾ ਪਿੰਡਾਂ ਦੇ ਵਿੱਚ ਜਿਹੜਾ ਇਲੈਕਸ਼ਨ ਹੋਣਾ, ਉਹ ਸੁਰੱਖਿਆ ਤੇ ਵੀਡੀਓਗ੍ਰਾਫੀ ਉਹਦੀ ਕਰਾਈ ਜਾਵੇ ਤੇ ਉਹਦੇ ਨਜਾਇਜ਼ ਕਿਸੇ ਨਾਲ ਧੱਕਾ ਜਾਂ ਨਜਾਇਜ਼ ਪਹੁੰਚ ਵਾਲੇ ਵਿਅਕਤੀ ਨਜਾਇਜ਼ ਕਿਸੇ ਦਾ ਫਾਇਦਾ ਤੱਕ ਚੱਕ ਕੇ ਕਿਸੇ ਦਾ ਨੁਕਸਾਨ ਨਾ ਕਰਨ।
ਬਿਲਕੁਲ ਨਜਾਇਜ਼। ਸਤਿ ਸ਼੍ਰੀ ਅਕਾਲ ਜੀ। ਸਰ, ਕੀ ਨਾਮ ਹੈ?
ਹਰਪਾਲ ਸਿੰਘ, ਮੰਡੀ ਕਿੱਲਿਆਂ ਵਾਲੀ।
ਸਰ, ਕੀ ਲੱਗਦਾ ਮਾਹੌਲ ਕੀ ਰਹਿਣ ਵਾਲਾ?
ਮਾਹੌਲ ਤਾਂ ਦੇਖੋ ਹੁਣ ਪਤਾ ਲੱਗੂ ਜੇ ਨਾਮਜ਼ਦਗੀ ਚੱਲੂਗੀ, ਪਹਿਲਾਂ ਤਾਂ ਨਾਮਜ਼ਦਗੀ ਭਰੀ ਜਾਵੇ, ਫਿਰ ਹੀ ਪਤਾ ਲੱਗੂਗਾ।
ਕਹਿੰਦੇ ਵਿਆਹ ਮੰਡਿਆ ਗਿਆ, ਹੁਣ ਤਿਆਰੀਆਂ ਸ਼ੁਰੂ ਹੈ।
ਤਿਆਰੀਆਂ ਸ਼ੁਰੂ ਹੈ ਲਗਭਗ। ਹਾਂਜੀ।
ਤੇ ਫਿਰ ਕੀ ਕਹਿੰਦੇ ਹੋ, ਭਾਈਚਾਰਕ ਸਾਂਝ ਦਾ ਕਿੰਨਾ ਕੁ ਰੋਲ ਰਹਿਣ ਵਾਲਾ?
ਭਾਈਚਾਰਕ ਸਾਂਝ ਦਾ ਸਰਪੰਚ ਦੀ ਤਾਂ ਘੱਟ ਲੱਗਦਾ ਹੈ, ਲੇਕਿਨ ਜਿਹੜੇ ਪੰਚ ਹੈਗੇ ਉਹਨਾਂ ਦਾ ਹੋ ਸਕਦੀ ਹੈ ਜ਼ਿਆਦਾਤਰ। ਸਰਪੰਚ ਦੀ ਭਾਈਚਾਰਕ ਸਾਂਝ ਘੱਟ ਹੀ ਹੈ।
ਹਾਂਜੀ, ਭਾਈਚਾਰਕ।
ਤਾਂ ਫਿਰ ਕੀ ਲੱਗਦਾ ਹੈ ਇਸ ਵਾਰ ਲੜਾਈ ਝਗੜੇ ਹੁੰਦਾ ਜਿਵੇਂ ਪਹਿਲਾਂ ਹੁੰਦੇ ਉਦਾਂ ਹੀ ਹੋਣਗੇ?
ਨਹੀਂ, ਲੜਾਈ ਝਗੜੇ ਦਾ ਨਹੀਂ ਕੋਈ ਆਪਾਂ ਦੇਖਿਆ ਕਰ ਸਕਦੇ। ਲੋਕ ਬਹੁਤ ਪੜ੍ਹੇ ਲਿਖੇ ਨੇ, ਲੜਾਈ ਝਗੜੇ ਦਾ ਕੰਮ ਤਾਂ ਨਹੀਂ। ਜੋ ਵੋਟ ਦਾ ਅਧਿਕਾਰ ਹੈ ਤੁਹਾਡੇ ਕੋਲ, ਵੋਟ ਦੀ ਲੜਾਈ ਹੈਗੀ ਹੈ, ਦੂਜੀ ਲੜਾਈ ਨਹੀਂ ਹੈਗੀ ਕੋਈ ਇਹੋ ਜਿਹੀ।
ਤਾਂ ਵੋਟ ਦੀ ਲੜਾਈ ਜ਼ਰੂਰ ਹੈ। ਵੱਖ-ਵੱਖ ਜਿਹੜੇ ਲੋਕ
ਉਹ ਯਾਰ ਤੂੰ ਦੋ ਵਾਹਣ ਘੱਲ ਦੇ ਮੇਰੇ, ਇੱਕ ਤਾਂ ਗੇਲਾ ਤੇ ਇੱਕ ਦੂਜਾ ਭੋਲਾ।
ਫਾਰਮ ਭਰਨ ਆਏ ਹੋ?
ਮੈਂਬਰੀ ਦਾ।
ਮੈਂਬਰੀ ਦਾ।
ਹਾਂ।
ਭਾਈਚਾਰਕ ਸਾਂਝ ਜਿਹੜੀ ਪਿੰਡ ਦੇ ਵਿੱਚ ਕਿੰਨੀ ਕੁ ਰਹਿਣ ਵਾਲੀ ਹੈ?
ਠੀਕ ਹੈਗੀ, ਵਧੀਆ ਬਸ, ਹਾਂਜੀ।
ਤਾਂ ਕੀ ਲੱਗਦਾ ਵੋਟ ਦੀ ਲੜਾਈ ਹੈ ਕਿ ਉਹ ਜਿਹੜੀ ਆਪਸੀ ਲੜਾਈ ਚੱਲਦੀ ਉਹ ਵੀ ਰਹਿਣੀ ਹੈ?
ਨਹੀਂ ਨਹੀਂ।
ਵੋਟ ਦੀ ਲੜਾਈ ਰਹਿਣੀ ਹੈ।
ਹਾਂਜੀ।
ਤਾਂ ਲਗਾਤਾਰ ਜਿਹੜੀ ਬਜ਼ੁਰਗੋ, ਕਿਹੜਾ ਪਿੰਡ ਹੈ?
ਘੁਮਿਆਰਾ।
ਘੁਮਿਆਰਾ। ਕਿੰਨਾ ਫਾਰਮ ਭਰਨ ਆਏ ਹੋ?
ਹੈਂ?
ਕਿਸ ਚੀਜ਼ ਦਾ ਫਾਰਮ ਭਰਨ ਆਏ ਹੋ?
ਬੰਦੇ ਦਾ ਫਾਰਮ ਆ, ਜਨਾਨੀ ਦਾ।
ਹੈ? ਤਾਂ ਫਿਰ ਭਾਈਚਾਰਕ ਸਾਂਝ ਕਿੰਨੀ ਕੁ ਰਹਿਣੀ ਹੈ?
ਹੈਂ?
ਭਾਈਚਾਰਕ ਸਾਂਝ ਕਿੰਨੀ ਕੁ ਰਹਿਣੀ ਹੈ?
ਸਾਂਝ
ਭਾਈਚਾਰਕ ਦੀ ਸਾਂਝ ਕਿੰਨੀ ਕੁ ਹੈ?
ਬਹੁਤ ਹੈ ਜੀ, ਵਾਧੂ।
ਤਾਂ ਜਿਹੜੇ ਲੋਕ ਨੇ ਉਹ ਭਾਈਚਾਰਕ ਦੀ ਸਾਂਝ ਦਾ ਜਿਹੜਾ ਆ ਵੀ ਜਤਨ ਨਾਲ ਵੀ ਗੱਲ ਕਰਾਂਗੇ। ਤਾਂ ਕਿੰਨਾ ਕੁ ਬਾਈ, ਕਿਹੜਾ ਪਿੰਡ ਹੈ? ਲੰਬੀਆਂ। ਕਿੰਨੀ ਕੁ ਭਾਈਚਾਰਕ ਸਾਂਝ ਹੈ ਇਸ ਵਾਰ ਚੁਣਾਵ?
ਬਹੁਤ ਜ਼ਿਆਦਾ ਜੀ ਹੈ।
ਹਾਂ, ਤਾਂ ਫਿਰ ਕੀ ਲੱਗਦਾ ਇਸ ਵਾਰ ਰਾਜਨੀਤੀ ਤੋਂ ਉੱਤੇ ਉੱਠ ਕੇ ਜਿਹੜੇ ਵੋਟ ਕਰਨੇ?
ਵੋਟ ਹੋ ਸਕਦੀ ਜੀ, ਬਾਕੀ ਸਮਾਂ, ਬਾਕੀ 15 ਤਰੀਕ ਨੂੰ ਆਪਾਂ ਨੂੰ ਪਤਾ ਲੱਗ ਹੀ ਜਾਣਾ ਸਾਰਾ ਕੁਝ, ਠੀਕ ਹੈ, ਕੀ ਹੁੰਦਾ ਫਿਰਦਾ ਗਾ।
ਹਾਂ,
ਚਲੋ ਬਾਕੀ ਰੱਬ ਆਸਰੇ ਹੈ ਜੀ।
ਰੱਬ ਆਸਰੇ ਹੈ।
ਹਾਂਜੀ।
ਤਾਂ ਫਿਰ
ਜਤਿਨ, ਜਤਿਨ।
ਬਾਈ ਕੀ ਨਾਮ ਹੈ?
ਬਖਤਿਆਰ ਸਿੰਘ ਜੀ, ਪਾਨ ਵਾਲਾ ਜੀ।
ਕਿਹੜਾ ਪਿੰਡ ਹੈ? ਕੀ ਕਿਸ ਚੀਜ਼ ਦਾ ਫਾਰਮ ਭਰਨਾ ਹੈ?
ਅਸੀਂ ਸਾਰੇ ਕਾਸੇ ਦਾ ਹੀ ਭਰਦੇ, ਪੰਚਾਂ ਦਾ ਵੀ, ਸਰਪੰਚਾਂ ਦਾ।
ਤਾਂ ਕੀ ਲੱਗਦਾ ਭਾਈਚਾਰਕ ਸਾਂਝ ਹੈ ਕਿੰਨੀ ਕੁ ਰਹਿਣ ਵਾਲੀ?
ਹਾਂ, ਭਾਈਚਾਰਕ ਹੈਗੀ ਹੈ, ਹੈਗੀ ਹੈ ਜੀ।
ਤਾਂ।